ਲਾੜਾ ਵਿਆਹ ਦੇ ਵਿੱਚ ਪੈਸੇ ਨਾ ਗਿਣ ਸਕਿਆ, ਜਿਸ ਮਗਰੋਂ ਲਾੜੀ ਨੇ ਵਿਆਹ ਕਰਾਉਣ ਤੋਂ ਹੀ ਇਨਕਾਰ ਕਰ ਦਿੱਤਾ ਅਤੇ ਬਰਾਤ ਵਾਪਿਸ ਮੋੜ ਦਿੱਤੀ। ਇੱਥੇ ਲਾੜੀ ਦਾ ਕਹਿਣਾ ਸੀ ਕਿ ਜੋ ਇਨਸਾਨ ਸਹੀ ਤਰੀਕੇ ਪੈਸੇ ਹੀ ਨਾ ਗਿਣ ਸਕਿਆ, ਉਹ ਉਸ ਦੇ ਨਾਲ ਸਹੀ ਤਰੀਕੇ ਸਾਰੀ ਜ਼ਿੰਦਗੀ ਕਿਵੇਂ ਬਿਤਾਵੇਗਾ? ਅਤੇ ਇਸ ਮਗਰੋਂ ਦੋਹਾਂ ਪਰਿਵਾਰਾਂ ਦੇ ਵਿੱਚ ਤਣਾਅ ਵੱਧ ਗਿਆ, ਬਹਿਸ ਵੱਧ ਗਈ ਅਤੇ ਇਸ ਮਗਰੋਂ ਵਿਆਹ ਸਮਾਗਮ ਦੇ ਵਿੱਚ ਹੰਗਾਮਾ ਹੁੰਦਾ ਹੋਇਆ ਵੀ ਨਜ਼ਰ ਆਇਆ, ਜਿਸ ਮਗਰੋਂ ਕੁੜੀ ਵਾਲਿਆਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਬਰਾਤ ਨੂੰ ਬੰਦਕ ਬਣਾ ਲਿਆ ਗਿਆ। ਸਾਰੀ ਰਾਤ ਬਰਾਤ ਬੰਦਕ ਬਣੀ ਰਹੀ। ਸਵੇਰ ਹੁੰਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਪੁਲਿਸ ਦੀ ਦਖਲ ਤੋਂ ਬਾਅਦ ਇਸ ਪੂਰੇ ਮਾਮਲੇ ਨੂੰ ਸੁਲਝਾਇਆ ਗਿਆ। ਦਰਅਸਲ ਬਿਹਾਰ ਦੇ ਮੋਤੀਹਾਰੀ ਦੇ ਵਿੱਚ ਪੈਸੇ ਗਿਣਨ ਦੀ ਇੱਕ ਅਨੋਖੀ ਰਸਮ ਹੁੰਦੀ ਹੈ। ਇੱਕ ਲਾੜਾ ਜੋ ਵਿਆਹ ਦੇ ਲਈ ਆਇਆ ਸੀ, ਇਸ ਰਸਮ ਦੇ ਵਿੱਚ ਅਸਫਲ ਰਿਹਾ। ਲਾੜੇ ਨੂੰ ਰਸਮ ਮੁਤਾਬਕ ਕੁਝ ਪੈਸੇ ਗਿਣਨ ਦੇ ਲਈ ਦਿੱਤੇ ਗਏ ਸਨ, ਪਰ ਜਦੋਂ ਉਹ ਨਾ ਗਿਣ ਸਕਿਆ ਤਾਂ ਲਾੜੀ ਨੇ ਉਸੇ ਪਲ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਦੋਹਾਂ ਧਿਰਾਂ ਵਿਚਕਾਰ ਤਣਾਅ ਵੱਧ ਗਿਆ, ਬਹਿਸ ਵੱਧ ਗਈ ਅਤੇ ਸਥਿਤੀ ਇੰਨੀ ਵਿਗੜ ਗਈ ਕਿ ਪਿੰਡ ਵਾਲਿਆਂ ਨੇ ਲਾੜੇ ਦੇ ਪੱਖ ਨੂੰ ਪੂਰੀ ਰਾਤ ਬੰਦਕ ਬਣਾ ਕੇ ਰੱਖਿਆ। ਬੁੱਧਵਾਰ ਰਾਤ ਨੂੰ ਪਠਾਹੀ ਥਾਣਾ ਖੇਤਰ ਦੇ ਇੱਕ ਪਿੰਡ ਦੇ ਵਿੱਚ ਇਹ ਅਜੀਬ ਸਥਿਤੀ ਪੈਦਾ ਹੋ ਗਈ, ਜਦੋਂ ਜੈਮਾਲਾ ਸਮਾਰੋਹ ਤੋਂ ਤੁਰੰਤ ਬਾਅਦ ਲਾੜੀ ਨੇ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ। ਮਾਮਲਾ ਇੰਨਾ ਗਰਮਾ ਗਿਆ ਕਿ ਪਿੰਡ ਵਾਸੀਆਂ ਨੇ ਲਾੜੇ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਬੰਦਕ ਬਣਾ ਲਿਆ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ। ਇਹ ਮਾਮਲਾ ਪੂਰਬੀ ਚੰਪਾਰਨ ਜ਼ਿਲ੍ਹੇ ਦੇ ਪਠਾਹੀ ਥਾਣਾ ਖੇਤਰ ਦੇ ਇੱਕ ਪਿੰਡ ਦਾ ਹੈ। ਜੈਮਾਲਾ ਸਮਾਰੋਹ ਰਾਤ ਨੂੰ ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਬਰਾਤ ਨੇ ਨੱਚਿਆ, ਗਾਇਆ, ਮਸਤੀ ਕੀਤੀ, ਸਵਾਦੀ ਖਾਣੇ ਵੀ ਖਾਏ। ਉਸ ਸਮੇਂ ਤੱਕ ਸਭ ਕੁਝ ਸਹੀ ਜਾਪਦਾ ਸੀ, ਪਰ ਇਸ ਦੌਰਾਨ ਵਿਆਹ ਸਮਾਗਮ ਦੇ ਵਿੱਚ ਨਵਾਂ ਮੋੜ ਆਇਆ, ਜਿਸ ਨੇ ਸਭ ਨੂੰ ਹੈਰਾਨ ਅਤੇ ਚਿੰਤਤ ਕਰ ਦਿੱਤਾ। ਦਰਅਸਲ ਜੈਮਾਲਾ ਤੋਂ ਬਾਅਦ ਪਰੰਪਰਾ ਅਨੁਸਾਰ ਕੁੜੀ ਵਾਲੇ ਪੱਖ ਨੇ ਲਾੜੇ ਨੂੰ ਗਿਣਨ ਦੇ ਲਈ ਕੁਝ ਪੈਸੇ ਦਿੱਤੇ, ਪਰ ਲਾੜਾ ਪੈਸੇ ਨਾ ਗਿਣ ਸਕਿਆ। ਇਸ ਮਗਰੋਂ ਲਾੜੀ ਨੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਅਤੇ ਵਿਆਹ ਕਰਨ ਤੋਂ ਹੀ ਇਨਕਾਰ ਕਰ ਦਿੱਤਾ। ਕੁੜੀ ਨੇ ਕਿਹਾ ਕਿ ਜੋ ਵਿਅਕਤੀ ਪੈਸੇ ਵੀ ਠੀਕ ਤਰ੍ਹਾਂ ਨਹੀਂ ਗਿਣ ਸਕਦਾ, ਉਹ ਸਾਰੀ ਉਮਰ ਉਸ ਦੇ ਨਾਲ ਕਿਵੇਂ ਰਹੇਗੀ। ਦੁਲਹਨ ਦੇ ਇਨਕਾਰ ਤੋਂ ਬਾਅਦ ਮਾਹੌਲ ਦੇ ਵਿੱਚ ਤਣਾਅ ਵੱਧ ਗਿਆ। ਲੰਬੀ ਬਹਿਸ ਤੋਂ ਬਾਅਦ ਕੁੜੀ ਵਾਲਿਆਂ ਨੇ ਗੁੱਸੇ ਦੇ ਵਿੱਚ ਆ ਕੇ ਬਰਾਤ ਨੂੰ ਬੰਦਕ ਬਣਾ ਲਿਆ। ਜਦੋਂ ਵੀਰਵਾਰ ਦੁਪਹਿਰ ਨੂੰ ਪਠਾਣੀ ਥਾਣਾ ਇੰਚਾਰਜ ਵਿਨੀਤ ਕੁਮਾਰ ਨੂੰ ਇਸ ਘਟਨਾ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਤੁਰੰਤ ਕਾਰਵਾਈ ਕੀਤੀ ਅਤੇ ਪੁਲਿਸ ਫੋਰਸ ਦੇ ਨਾਲ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ। ਥਾਣਾ ਮੁਖੀ ਨੇ ਦੋਹਾਂ ਧਿਰਾਂ ਨੂੰ ਬੁਲਾਇਆ ਅਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਪਰ ਜਦੋਂ ਕੋਈ ਸਹਿਮਤੀ ਨਾ ਬਣ ਸਕੀ ਤਾਂ ਪੁਲਿਸ ਨੇ ਲਾੜੇ ਅਤੇ ਉਸਦੇ ਪਰਿਵਾਰ ਨੂੰ ਸੁਰੱਖਿਆ ਹੇਠ ਰਿਹਾ ਕਰ ਦਿੱਤਾ ਅਤੇ ਉਹਨਾਂ ਦੇ ਪਿੰਡ ਭੇਜ ਦਿੱਤਾ। ਇਹ ਅਨੋਖੀ ਘਟਨਾ ਪੂਰੇ ਪਿੰਡ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇੱਕ ਪਾਸੇ ਜਿੱਥੇ ਲੋਕ ਕੁੜੀ ਦੇ ਫੈਸਲੇ ਨੂੰ ਦਲੇਰਾਨਾ ਦੱਸ ਰਹੇ ਨੇ, ਉੱਥੇ ਹੀ ਦੂਜੇ ਪਾਸੇ ਉਹ ਲਾੜੇ ਦੀ ਸਥਿਤੀ ਪ੍ਰਤੀ ਹਮਦਰਦੀ ਵੀ ਪ੍ਰਗਟ ਕਰ ਰਹੇ ਨੇ। ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਮੁੰਡਾ 4 ਅੱਖਰ ਪੜ੍ਹ ਲੈਂਦਾ ਤਾਂ ਇਹ ਸਥਿਤੀ ਅੱਜ ਉਹਨਾਂ ਨੂੰ ਨਾ ਦੇਖਣੀ ਪੈਂਦੀ। ਅਜਿਹੀਆਂ ਘਟਨਾਵਾਂ ਹੁਣ ਆਮ ਹੁੰਦੀਆਂ ਜਾ ਰਹੀਆਂ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਦੇ ਲਈ ਵਿਆਹ ਵਰਗੇ ਪਵਿੱਤਰ ਰਿਸ਼ਤੇ ਦੇ ਵਿੱਚ ਸਮਝ ਅਤੇ ਜਾਂਚ ਜ਼ਰੂਰੀ ਹੋ ਗਈ ਹੈ। News desk report, live Punjabi TV.